ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਬਿਲਕੁਲ ਤਾਜ਼ੀਆਂ ਸੂਈਆਂ ਤੁਹਾਨੂੰ ਦਿਖਾਉਣੀਆਂ ਵਾ। ਸੂਈਆਂ ਸਵਾਈਆਂ ਵਾ, ਸੂਈਆਂ ਦੀਆਂ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਫੇਰ ਹੀ ਪਸ਼ੂ ਖਰੀਦੋ ਜੀ। ਤੇ ਬਾਕੀ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਤੇ ਆਪਣੇ ਇੱਥੇ ਵੇਖ ਚਾਖ ਕੇ ਪਸ਼ੂ ਖਰੀਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਚੜ੍ਹਦੀ ਕਲਾ, ਮਾਲਕ ਦੀ ਕਿਰਪਾ ਜੀ।
ਚਲੋ ਚੜ੍ਹਦੀ ਕਲਾ ਚਾਹੀਦੀ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਵੀ ਜੀ ਮੇਰਾ ਜਿੰਦਾ ਜੀ। ਫੋਨ ਨੰਬਰ ਹੈਗਾ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ ਤੇ ਐਡਰੈਸ ਹੈਗਾ ਜੀ ਆਪਣਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਵੀ ਜੀ ਪਿੰਡ ਪੈਂਦਾ ਆਪਣਾ ਜੱਟ।
ਠੀਕ ਹੈ ਜੀ। ਠੀਕ ਹੈ, ਤੇ ਫੋਨ ਨੰਬਰ ਇੱਕ ਵਾਰੀ ਬੋਲ ਦਿਓ।
ਫੋਨ ਨੰਬਰ ਹੈ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ।
ਤੇ ਅੱਜ ਦੋ ਆ, ਦੋਵੇਂ ਤਾਜ਼ੀਆਂ ਸੂਈਆਂ ਬਿਲਕੁਲ।
ਬੋਲੇ ਹੀ ਆ ਜੀ ਦੋਵੇਂ।
ਠੀਕ ਹੈ, ਤੇ ਸ਼ੁਰੂਆਤ ਪਹਿਲਾਂ ਇਹਦੇ ਤੋਂ ਕਰ ਲਈਏ।
ਹਾਂਜੀ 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 ਇੱਥੇ ਕਰ ਜੀ।
ਬਾਕੀ ਕਾਫੀ ਸਫਾਈਆਂ 'ਚ ਆ, ਇਹ ਆ ਵੀ ਕਿਸੇ ਨੇ ਇਹਦੇ ਸਿੰਗ ਨਹੀਂ ਦਿਖਾਏ, ਬਾਕੀ ਸਿੰਗ ਵੱਡੇ ਨਹੀਂ ਆ, ਨੋਰਮਲ ਜੇ, ਬਾਕੀ ਬੜਾ ਪਿਆ।
ਹੂੰ ਮੂੰਹ ਨਾਲ ਫੱਬਦੇ ਆ ਵੀਰ ਜੀ, ਜਾਂ ਛੋਟੇ ਕਰ ਦਿੰਦੇ ਨਾ, ਛੋਟੇ ਕਰਾ ਦਿੰਦੇ ਉਹਦੇ ਨਾਲ ਬੁਰੇ ਲੱਗਣੇ।
ਹਾਂਜੀ, ਪਿਆਰਾ ਜਿਹਾ ਫੇਸ ਆ ਬਿਲਕੁਲ, ਆਹ ਦੇਖ ਸਕਦੇ ਜੀ ਉਦਾਂ।
ਝੁੰਗੀ ਆ, ਫੇਸਬੁੱਕ ਵਧੀਆ।
ਤੇ ਬਾਕੀ ਥੱਲਿਓਂ ਬੜੀ ਸਫਾਈ 'ਚ ਆ, ਮਗਰ ਵੀ ਇਹਦੇ ਵੱਛੀ ਆ। ਕਿੰਨੇ ਚਿਰ ਦੀ ਸੂਈ ਉਤਰਾ ਵੀਰ ਜੀ?
ਇਹਨੂੰ ਅੱਜ ਪੰਜਵਾਂ ਦਿਨ ਜੀ ਵੀਰ ਜੀ।
ਪੰਜਵਾਂ ਦਿਨ ਆ, ਹਫਤੇ ਦੇ ਲਾਗੇ ਬੰਨੇ, ਹਫਤੇ ਤੋਂ ਅੰਦਰ ਹੀ ਆ ਹਲੇ।
ਹਾਂਜੀ,
ਤੇ ਬਾਕੀ ਥੱਲਿਓਂ ਬੜੀ ਕਮਾਲ ਦੀ ਤਿਆਰ ਹੈ। ਹੌਲੀ ਹੌਲੀ ਲੈ ਜਾ ਵੀਰ ਜੀ, ਲੈ ਜਾ, ਇੱਕ ਵਾਰੀ ਤੋਰ ਦੋ, ਸਿੱਧੀ ਤੋਰ ਦੋ ਸਾਰੀ। ਹਾਂਜੀ,
ਇਹਨੂੰ ਹਰਪ੍ਰੀਤ ਜੀ ਨਾਪੀ ਤਾਈ ਜੀ ਤੇ ਔਲ ਜੀ ਕਰਦੇ ਵਾਸਤੇ ਜੀ।
ਬਾਕੀ ਕੱਚੀ ਜਗ੍ਹਾ ਤੇ ਆ ਕੇ ਖੁਸ਼ ਹੁੰਦਾ ਪਸ਼ੂ, ਉਹਦੇ ਕਰਕੇ ਥੋੜਾ ਜਿਹਾ ਕਰਦੀ ਆ। ਜਿਸ ਤਰ੍ਹਾਂ ਅਕਸਰ ਵੈੜਾਂ ਕੱਚੀ ਜਗ੍ਹਾ ਤੇ ਭੱਜਦੀਆਂ ਹੁੰਦੀਆਂ ਵਾ। ਅੱਜ ਲੈ ਆਓ, ਲੈ ਜਾਓ।
ਬਸ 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 ਬਸ। ਓਏ
ਬਾਕੀ ਅਡਰ ਦੀ ਕੁਆਲਿਟੀ ਆਪਾਂ ਦੇਖ ਸਕਦੇ ਹਾਂ ਚੰਗੀ ਆ। ਹਾਂ, ਦੇਖ ਸਕਦੇ ਚੰਗਾ ਹਵਾਨਾ ਜਿਹੜਾ ਦਿਖਾਉਂਦੀ ਆ। ਤੇ ਬਾਕੀ ਥਣ ਬੜਾ ਪਿਆਰਾ ਵਾ, ਠੰਡੀ ਧੀਰੀ ਯਾਤਰਾ।
ਜੀ, ਉਹ ਜਿਹੀ ਚੀਜ਼ ਥੋੜਾ ਮਾੜਾ ਬੜੀ ਠੰਡੀ ਆ ਪਈ। ਥਣ ਤੇ ਵੇਖ ਕਿਹੜਾ ਲੱਗਾ ਮਈਆਂ ਵਾਲਾ।
ਥਣ ਇੱਕ ਵਾਰੀ ਤੁਹਾਨੂੰ ਦਿਖਾ ਦਈਏ ਇਹਦੇ। ਅਜੇ ਹੁਣੇ ਨਵਾਈ ਆ, ਉਹਦੇ ਕਰਕੇ ਥੋੜਾ ਪਸਮ ਵੀ ਆ, ਹੱਥ ਉੱਤ ਲੱਗ ਗਿਆ ਜਦੋਂ।
ਹੂੰ
ਆਹ ਦੇਖ ਸਕਦੇ ਜੀ, ਬਿਲਕੁਲ ਚੰਗੇ ਗੈਪ ਤੇ ਥਣ ਆ ਜਿਹੜਾ।
ਮਾਣਾ ਹਰਪ੍ਰੀਤ ਜਿੱਧਰ ਮਰਜ਼ੀ ਬਹਿ ਗਏ ਵੇਖ ਤੇਰੇ,
ਆਹ ਦੇਖ ਸਕਦੇ, ਭਾਵੇਂ ਜਿੱਧਰੋਂ ਮਰਜ਼ੀ ਪੈ ਜਾਓ।
ਕੋਈ ਉਹੋ ਜਿਹੀ ਗੱਲ ਥੋੜਾ, ਇੱਕੋ ਜਿਹੇ ਥਣ ਸਾਰੇ।
ਠੀਕ ਹੈ ਜੀ।
ਤੇ ਕਿੰਨਾ ਜੇ ਉਤਰਾ ਹੁਣ ਦੁੱਧ?
ਇਹ ਤੇ ਕੋਈ ਬੌਲਾ ਲਾ ਲੇ ਹਰਪ੍ਰੀਤ, ਕੋਈ ਦੁੱਧ ਲਾ ਲੇ, ਜਿਹੜਾ ਇੱਥੇ ਡੱਬੇ ਮਰਾ ਦੇਣੇ ਆ ਨਾ, ਸੋਲਾਂ ਹਜੇ ਸਤਾਰਾਂ ਹਜੇ ਤਿਆਰ ਦੁੱਧ ਮੇਰੀ ਵੱਛੀ ਵੀਹ ਤੋਂ ਬਾਹਰ ਹੀ ਦਊ।
ਹਾਂਜੀ ਹਾਂਜੀ, ਤਿਆਰ ਮੌਕੇ ਤੇ। ਅੱਛਾ ਅੱਛਾ, ਵੀਹਾਂ ਬਾਹਰ ਚੱਲੂਗਾ।
ਅਜੇ ਮੈਲਾ ਮੂਲਾ ਮਾਰਨਾ ਵੱਛੀ।
ਠੀਕ, ਇੱਕ ਵਾਰੀ ਆਹ ਫੁਲਕਾਰੀ ਵੀ ਲਾ ਕੇ ਦਿਖਾ।
ਫੁਲਕਾਰੀ ਲਾ ਦੇ ਮੇਰੀ।
ਬਾਕੀ ਇਹ ਆ ਵੀ ਚਲੋ ਜਿੰਨੇ ਘਰ ਚੋਣੀ ਆ ਉਹਦੇ ਲਈ ਚੰਗੀ ਆ।
ਹਰਪ੍ਰੀਤ ਗਰਮੀ ਵਾਲੀ ਵੱਛੀ ਮਗਰੇ ਦੇ,
ਤੇ ਆਹ ਕਾਲੀ ਵੱਛੀ ਆ ਜਿਹੜੀ ਇਹਦੀ, ਕਾਲੀ ਵੱਛੀ ਆ।
ਕੋਈ ਲਿੱਸੀ ਫਿੱਕੀ ਨਹੀਂ ਹੈ।
ਠੀਕ ਹੈ ਜੀ।
ਹਾਂ, ਸੂਸਾ ਚਾਹੀ ਵੱਛੀ।
ਕਿੰਨਾ ਹੈ ਫਿਰ ਇਹਦਾ ਮੁੱਲ?
ਇਹਦਾ ਮੁੱਲ ਹਰਪ੍ਰੀਤ ਜੀ ਜਿਹੜੇ ਹਿਸਾਬ ਨਾਲ ਸਾਂਭ ਕਰਦੇ ਲੋਕ ਤਾਂ ਮੁੱਲ ਤਾਂ ਮਿਲਦਾ ਹੀ ਨਹੀਂਗਾ।
ਹਾਂਜੀ,
ਤੇ ਇਹਦਾ ਆਪਾਂ ਮੁੱਲ ਜਿਹੜਾ ਕਰ ਲਈਏ ਪੈਂਹਠ ਹਜ਼ਾਰ ਕਰ ਲਈਏ,
ਕਰ ਦਈਏ ਥੋੜ੍ਹੀ ਬਹੁਤ ਛੋਟ ਹੋਰ।
ਸੱਠ ਦੀ ਵੱਛੀ ਦੇ ਦਈਏ।
ਅੱਛਾ, ਸੱਠ ਹਜ਼ਾਰ ਦੀ ਦੇ ਦੋਗੇ।
ਹਾਂਜੀ,
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ,
ਕੋਈ ਨਹੀਂ, ਉਹ ਫੋਨ ਆਊਗਾ ਕਿਸੇ ਦਾ ਭੈਣ ਭਰਾ ਦਾ, ਜ਼ਰੂਰ ਮਾਨ ਕਰਾਂਗੇ, ਕਰਦਾਂਗੇ, ਖੁੱਲ੍ਹਾ ਕਰ ਦਾਂਗੇ, ਦੋ ਹੀ ਪਾ ਦਾਂਗੇ, ਅਠਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ ਵੀਰ ਜੀ।
ਕਰ ਦੋਗੇ ਖੁੱਲ੍ਹਾ ਮਾਨਤਾਨ। ਠੀਕ ਠੀਕ ਹੈ, ਅਠਵੰਜਾ ਹਜ਼ਾਰ ਦੀ।
ਪਰ ਵੱਛੀ ਵੱਛੀ ਆ ਵੇਖੋ, ਜਾਂ ਕੋਈ ਗੱਲ ਹੈ ਤੇ ਦੱਸੀ ਨਹੀਂ ਬੰਦਾ ਮਾਣਾ ਠੀਕ।
ਬਾਕੀ ਜਿੰਨੀ ਵੀ ਆ ਸਫਾਈ ਜਾਂ ਪੂਰੀ ਆ ਦੇਖ ਸਕਦੇ ਚਵਾ ਇਹਦਾ।
ਹਾਂਜੀ ਹਾਂਜੀ, ਮਾਣਾ ਚੋਣ ਚੋਣ ਵਾਲੀ ਤੇਰੇ ਮਗਰਲੇ ਉਹ ਖਾ ਦੇਣਾ।
ਮਗਰਲੇ ਦਿਖਾ ਦਿਓ। ਆ ਕਈ ਵਾਰੀ ਮੱਖੀ ਮੱਛਰ ਪੈਂਦਾ ਆ।
ਹਾਂਜੀ ਹਾਂਜੀ, ਸੋਹਣਾ ਹੀ ਆ
ਠੀਕ ਹੈ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ।
ਇਹ ਵੀ। ਇਹ ਰਾਤੀ ਵੱਛੀ ਸੂਈ।
ਅੱਛਾ, ਕੱਲ੍ਹ ਦੀ ਸੂਈ ਹੈ।
ਹਾਂ, ਇਹ ਰਾਤੀ ਨਹੀਂ, ਸਵੇਰੇ ਕੋਈ ਚਾਰ ਕੁ ਵਜੇ ਸੂਈ ਆ।
ਠੀਕ ਹੈ। ਹਾਂ, ਦੇਖ ਸਕਦੇ ਬਿਲਕੁਲ ਤਾਜ਼ੇ ਨਾੜੂ ਜਿਹੜਾ।
ਤੇ ਗਿੱਲਾ ਗਿੱਲਾ ਨਾੜੂ ਆ ਤੇ ਇਹਦੀ ਇੱਕੋ ਹੀ ਚਵਾਈ ਹੋਈ, ਪੰਜ ਕਿਲੋ ਦੁੱਧ ਚੋਇਆ ਇਹਨੇ।
ਅੱਛਾ, ਇੱਕੋ ਹੀ ਚਵਾਈ ਕੀਤੀ।
ਹਾਂਜੀ, ਇੱਕੋ ਹੀ ਚਵਾਈ ਹੋਈ ਇਹਦੀ।
ਤੋਰ ਦੋ ਫਿਰ ਇਹਨਾਂ ਨੂੰ।
ਹਾਂ,
ਬਾਕੀ ਗਾਵਾਂ ਇਹ ਆ ਵੀ ਹੈਗੀਆਂ ਕਰੋਸ 'ਚ ਆ, ਮੌਸਮ ਦੇ ਹਿਸਾਬ ਨਾਲ ਠੀਕ ਹੈ।
ਇਹ ਠੰਡੀਆਂ ਠੰਡੀਆਂ ਥਣ ਥੁਣ ਬੜੇ ਐਤਕੀ ਸਪੈਸ਼ਲ ਮਿਲੇ ਇਧਰ, ਥਣ ਥੁਣ ਚੰਗੇ ਇਧਰ। ਬੌਲਾ ਅਜੇ ਖੱਟਾ ਅਜੇ ਬੌਲਾ ਦੋ ਤਾਂ ਰੁਪਏ ਵੀ ਨਹੀਂ, ਪੰਦਰਾਂ ਕਿਲੋ ਤੋਂ ਮਰਦੀ, ਪੰਦਰਾਂ ਸੋਲਾਂ ਕਿਲੋ ਆ।
ਹਾਂ ਦੇ ਠੀਕ ਹੈ।
ਸਾਰਾ ਸਿਆਲ ਦੁੱਧ ਦੇਣਾ ਇਹਨਾਂ, ਸਾਰੀ ਠੰਡ ਹੁਣ ਸਾਰੀ ਠੰਡ ਦੁੱਧ ਦੇਣਾ, ਪੰਦਰਾਂ ਸੋਲਾਂ ਕਿਲੋ ਤੇ ਇਹ ਵੀ ਨਹੀਂ ਮਰਦੀ।
ਹਾਂਜੀ ਹਾਂਜੀ। ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਇਹਨੇ ਹਰਪ੍ਰੀਤ ਦੁੱਧ ਦੇ ਹਰਪ੍ਰੀਤ ਸੇਵਾ ਦਾ ਕਿ ਨਹੀਂ, ਦੁੱਧ ਜਿੰਨੀ ਕੋਈ ਕਰ ਲੇ, ਮੈਂ ਆਖੀ ਜਾਊਂ ਵੀ ਮੈਂ ਵੀਹ ਕਿਲੋ ਚਵਾਊਂ, ਪਰ ਪੰਦਰਾਂ ਸੋਲਾਂ ਕਿਲੋ ਤੋਂ ਮਰਦੀ ਨਹੀਂ, ਮਾੜਾ ਢਾਂਚਾ ਵੱਡਾ ਹੋਵੇ ਫਿਰ।
ਹਾਂਜੀ ਹਾਂਜੀ ਹਾਂਜੀ,
ਅਜੇ ਸੂਸਾ ਚਾਹੀ ਲੱਪੇ ਲੁੱਪੇ ਲੱਗੀ ਆ।
ਠੀਕ ਆ।
ਹਾਂਜੀ,
ਤੇ ਮੁੱਲ ਫਿਰ ਇਹਦਾ
ਮੁੱਲ ਇਹਦਾ ਪੰਜਾਹ ਹਜ਼ਾਰ ਰੁਪਈਆ,
ਵਿੱਚ ਮਾਨਤਾਨ?
ਜੈਸ ਨੌ ਪੰਤਾਲੀ ਹਜ਼ਾਰ ਦੀ।
ਅੱਛਾ, ਪੰਤਾਲੀ ਹਜ਼ਾਰ ਦੇ।
ਹਾਂਜੀ ਹਾਂਜੀ, ਤਾਜੀ ਸੂਈ ਹੈ, ਸਵੇਰੇ ਸੂਈ ਹੈ, ਨਾੜੂ ਹੈ, ਲੱਪਾ ਲੁੱਪਾ ਲਾਇਆ ਜੇ।
ਠੀਕ ਹੈ ਜੀ। ਤੇ ਬਾਕੀ ਬਾਕੀ ਮੌਕੇ ਤੇ ਹੋ ਜਾਊਗਾ ਹਨਾ?
ਹਾਂ, ਬਾਕੀ ਕੋਈ ਨਹੀਂ, ਕੋਈ ਫੋਨ ਲਾਵੇ ਭੈਣ ਭਰਾ ਵੀਡੀਓ ਨਹੀਂ ਮੋੜਦੇ ਕੋਈ ਨਾ ਮੋੜਦੇ।
ਫੋਨ ਲਾਵੇ, ਖਾਲੀ ਨਹੀਂ ਮੋੜਨਾ। ਚਲੋ ਬਾਕੀ ਇਹ ਆ ਵੀ ਇੱਥੋਂ ਕੋਈ ਵੀਰ ਆਪਣੀ ਤਸੱਲੀ ਕਰਕੇ।
ਸਾਡੀ ਸਾਡੇ ਘਰ ਦੀ ਤਸੱਲੀ ਕਰੇ ਕੋਈ, ਸਾਡੇ ਘਰ ਦੀ ਤਸੱਲੀ।
ਹਾਂਜੀ ਹਾਂਜੀ ਹਾਂਜੀ, ਇੱਥੇ ਵੇਖ ਲੈ ਜੋ ਵੀ।
ਇੱਥੇ ਇੱਥੇ ਭਾਵੇਂ ਅੱਗੇ ਗਾਂ ਵੇਚੀ ਵੱਡੀ, ਇੱਥੇ ਦੋ ਟਾਈਮ ਚਵਾ ਕੇ ਦਿੱਤੀ ਨਾ ਉਹਨਾਂ ਨਾਲੇ ਉਹਨਾਂ ਦਾ ਮਨ ਨੂੰ ਖੁਸ਼ੀ, ਨਾਲੇ ਆਪਣੀ ਆਪਣੀ ਇੱਥੇ ਤਸੱਲੀ ਕਰਕੇ ਮੇਰਾ ਭੈਣ ਭਰਾ ਕੋਈ ਦੋ ਦਿਨ ਚੋਈ ਜਾਵੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਤੇ ਬਿਆਨਾ ਵੀਰ ਜੀ ਜਿੰਨੇ ਵੀ ਪਾਉਣਾ ਪੰਜ ਹਜ਼ਾਰ ਤੋਂ ਘੱਟ ਨਹੀਂ ਆਪਾਂ ਕਿਸੇ ਤੋਂ ਵੀ ਸਾਈ ਪਵਾਉਣੀ।
ਅੱਛਾ,
ਮੁੜ ਕੇ ਹਜ਼ਾਰ ਹਜ਼ਾਰ ਵਾਲੇ ਫੋਨ ਨਹੀਂ ਲਾਉਂਦੇ ਚੁੱਕਦੇ, ਤੇ ਜਿੰਨੇ ਵੀ ਫੋਨ ਲਾਉਣਾ ਆਪਦੇ ਘਰੇ ਸਲਾਹ ਕਰਕੇ ਬੀਬੀਆਂ ਨਾਲ ਫੇਰ ਲਾਇਓ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।